ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਦੋ ਤਿੰਨ ਵਹਿੜਾਂ ਤੇ ਇੱਕ ਝੋਟੀ, ਦੋ ਪਸ਼ੂ ਬਿਲਕੁਲ ਸੂਏ ਸਵਾਏ ਦਿਖਾਵਾਂਗੇ। ਤੇ ਆਪਾਂ ਪਹੁੰਚੇ ਆ ਭਾਜੀ ਹਰਜਿੰਦਰ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਮਿਹਰ ਬਾਬੇ ਬੁੱਢੇ ਦੀ।
ਚਲੋ ਮਿਹਰਾਂ ਹੀ ਚਾਹੀਦੀਆਂ ਜੀ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ।
ਰਮਦਾਸ ਦੇ ਨੇੜੇ।
ਠੀਕ ਹੈ ਜੀ, ਫੋਨ ਨੰਬਰ ਭਾਈ ਬੋਲ ਦਿਓ।
77106 ਤੇ 21981।
ਠੀਕ ਹੈ ਜੀ। ਤੇ ਬਈ ਇਹ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੱਸਿਓ, ਕਿੰਨਵਾਂ ਸੂਆ ਸੂਈ?
ਪਹਿਲੇ ਨੰਬਰ ਤੇ ਬੈਠ ਜੇ ਜੇ ਮਣਾ ਡਈ ਜੇ ਮਾਰਨ।
ਅੱਛਾ ਜੀ।
ਤੇ ਛਿੱਗੀ ਜੇ ਮੂੰਹ।
ਛੇ ਦੰਦ ਆ ਗਈ।
ਹਾਂਜੀ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਹੈ ਵੀ ਬਰੀਡ ਦੇ ਵਿੱਚ ਆ ਗਈ ਆ। ਤੇ ਕਿੰਨਾ ਕੁ ਟਾਈਮ ਹੋ ਗਿਆ ਭਾਜੀ ਸੂਈ ਨੂੰ?
ਅੱਜ ਚੌਥਾ ਦਿਨ ਜੇ ਨੂੰ।
ਅੱਛਾ ਜੀ। ਲਓ ਜੀ, 4 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ। ਤੇ ਜਵਾਕ ਪਿੱਛੇ?
ਜਵਾਕ ਆ ਬੱਚਾ ਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੇ, ਨਾੜੂ ਬਿਲਕੁਲ ਨਾਲ ਆ ਜੇ। ਤੇ ਦੁੱਧ ਭਾਜੀ ਕਿੰਨਾ ਰਿਕੁਐਸਟ ਆ ਵਾ?
ਐ ਟਾਈਮ ਜਿਹੜਾ ਦੁੱਧ ਇਹਦੇ ਕੋਲ 14 15 14 15।
ਬੋਲਾ ਹੀ ਹੋਣਾ ਜੇ।
ਬੋਲਾ ਬੋਲਾ ਜੀ।
ਠੀਕ ਹੈ, ਲਓ ਜੀ, 14 15।
20 ਕਿਲੋ ਚਵਾ ਦੂਗੀ।
ਅੱਛਾ ਜੀ।
20 ਕਿਲੋ ਵੱਛੀ ਦੁੱਧ ਚਵਾਊ।
ਠੀਕ ਹੈ, ਠੀਕ ਹੈ। ਲਓ ਜੀ, 20 ਲੀਟਰ ਜਿਹੜਾ ਦੁੱਧ ਭਰੀ ਜਾਊਗੀ ਕਰਮ ਵਾਲੀ ਤੇ ਪਿਓਰ ਬਰੀਡ ਦੇ ਵਿੱਚ ਆ ਗਈ ਆ। ਤੇ ਸੂਆ ਭਾਜੀ ਦੂਜਾ?
ਦੂਜਾ ਸੂਆ।
ਠੀਕ ਹੈ ਜੀ, ਦੂਜਾ ਸੂਆ ਤੇ 6 ਦੰਦ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਲੱਗ ਗਿਆ ਤਾਂ ਚੈੱਕ ਕਰਾਉਂਦੇ ਆਪਾਂ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗੀ। ਤੇ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ। ਇੱਧਰਲੀ ਸਾਈਡ ਤੋਂ ਦਿਖਾ ਦਿਓ ਥਣਾਂ ਦਾ ਸਾਈਜ਼ ਗੈਪ।
ਠੰਡੀ ਧੀਰੀ।
ਲਓ ਜੀ, ਚੈੱਕ ਕਰ ਸਕਦੇ ਜੇ, ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਆ ਗਈਆਂ ਵਾ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ 75 ਦੀ ਦੇ ਦਈਏ।
75 ਦੀ ਕਰੀਏ ਜਾਇਜ਼ ਜਿਹਾ।
ਹਾਂਜੀ। 70 ਦੀ ਦੇ ਦੇਣੇ।
ਜਿੱਥੇ ਕੁ ਛੱਡ ਹੀ ਦੇਣੀ ਭਾਜੀ, ਉੱਥੇ ਕੁ ਫਿਰ ਕਰ ਦੋ ਰੇਟ। ਹਾਂ, 200 200 ਰੁਪਈਆ ਛੋਟ।
65,000 ਚ 200 ਰੁਪਇਆ ਸ਼ਾਰਟ 65,000 ਤੋਂ।
65 ਦੀ?
ਹਾਂਜੀ।
ਠੀਕ ਆ। ਲਓ ਜੀ, 65,000 ਦੇ ਵਿੱਚ 200 ਰੁਪਈਆ ਛੋਟ ਬਾਈ ਕਹਿੰਦਾ ਕਰਾਂਗੇ ਤੇ ਚੰਗੀ ਆ ਵੈੜ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਣਾ। 6 ਦੰਦ ਆ ਜੇ ਬਿਲਕੁਲ ਮੂੰਹੋਂ ਵੀ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਵੈੜ?
ਦੂਜੇ ਨੰਬਰ ਤੇ ਸੂਈ ਸਵਾਈ ਜੀ।
ਅੱਛਾ ਜੀ, ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਠੀਕ ਆ। ਲਓ ਜੀ, ਇਹ ਵੀ ਦੂਜਾ ਸੂਆ ਸੂਈ ਏ।
ਲੈ ਜਾਓ।
ਜਰਸੀ ਆ ਗਈ?
ਹਾਂਜੀ।
ਠੀਕ ਆ। ਲਓ ਜੀ, ਜਰਸੀ ਕਾਲੀ ਆ ਗਈ ਇਹਦਾ ਤੇ ਵੀ ਦੂਜਾ ਸੂਆ। ਤੇ ਇੱਕੋ ਦੁੱਧ ਭਾਜੀ?
ਇਹਦੇ ਕੋਲ 9-10 ਲੀਟਰ ਦੇ ਦੋ। 10 ਲੀਟਰ ਤੇ ਮੰਨ ਕੇ ਚਲੋ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਹੋ ਗਏ ਨੇ 15 ਕੁ ਦਿਨ।
ਜਵਾਕ?
ਜਵਾਕ ਆ ਜੇ ਬੱਚਾ ਜੀ।
ਠੀਕ ਹੈ। ਲਓ ਜੀ, ਇਹ ਵੀ ਮੇਲ ਕਾਫ ਆ ਗਿਆ ਜੀ, 15 ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਲੈ ਜਾਓ।
ਠੰਡੀ ਧੀਰੀ ਹੈ ਜੀ।
ਠੀਕ, ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਭਰੂ 12-13 ਕਿਲੋ ਜੀ।
ਠੀਕ ਹੈ। ਲਓ ਜੀ, 12-13 ਲੀਟਰ ਜਿਹੜਾ ਦੁੱਧ ਇਹ ਵੀ ਭਰੀ ਜਾਊਗੀ। ਜਰਸੀ ਆ ਗਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ। ਤੇ ਚਲੋ ਗਰਮੀ ਗੁਰਮੀ ਵੀ ਘੱਟ ਬਣਾਉਂਦੀਆਂ ਵਾ ਇਹ।
ਇਹ ਦੰਦਾਂ ਚੋਂ ਬਾਹਰ ਹੈ ਬਾਈ?
ਹਾਂਜੀ ਹਾਂਜੀ।
ਠੀਕ ਹੈ, ਲਓ ਜੀ, ਜਵਾਨ ਆ ਦੰਦਾਂ ਤੋਂ। ਤੇ ਇਹਦਾ ਮੁੱਲ ਭਾਜੀ?
ਇਹਦਾ ਮੁੱਲ 45,000।
ਅੱਛਾ ਜੀ, ਤੇ ਹਾਂ ਨਾ
ਹਾਂਜੀ। ਹਾਂ ਨਾ 200 ਰੁਪਇਆ ਛੋਟ 42,000 ਦੀ ਦਾਂਗੇ।
42 ਦੀ ਹੈਗੀ ਗੁੰਜਾਇਸ਼ ਕੋਈ?
ਹਾਂਜੀ। 40 ਦੀ ਪੂਰੀ ਦੇ ਕਰ ਦਿਓ।
ਠੀਕ ਹੈ, ਲਓ ਜੀ, 40,000 ਦੀ ਜਰਸੀ ਕਾਲੀ ਆ ਗਈ ਆ। ਚਲੋ ਇਹ ਵੀ ਕੋਈ ਚੰਗੀ ਸਾਂਭ ਵਾਲਾ ਵੀਰ ਲੈ ਜਾਊਗਾ ਤੇ ਦੁੱਧ ਇਹਨੇ ਵੀ ਚੰਗਾ ਭਰੀ ਜਾਣਾ, ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ। ਤੇ ਬਾਈ ਮੈਂ ਕਿਵੇਂ ਆ ਗਈ?
ਮੈਂ ਝੁੱਟੀ ਜੇ।
ਅੱਛਾ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਣਗੇ।
ਠੀਕ ਹੈ, ਲਓ ਜੀ, ਝੋਟੀ ਪਾਣੀ ਆ, ਦੂਜਾ ਸੂਆ ਸੂਗੀ। ਥੋੜਾ ਜਿਹਾ ਜਗ੍ਹਾ ਉਹੋ ਜਿਹੀ ਆ ਤੇ ਤਾਂ ਕਰਕੇ ਘੁੰਮਣਾ ਹਨਾ। ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ, ਜੈਡ ਬਲੈਕ ਆ ਗਈ ਆ। ਇਹ ਕਿੰਨਾ ਕੁ ਲੈ ਜਾਊਗਾ ਜੀ ਟਾਈਮ ਭਾਜੀ?
ਇਹ ਹਫਤਾ ਲੈ ਜਾਣਾ ਜੀ।
ਠੀਕ ਆ, ਲਓ ਜੀ, ਇਹ 6-7 ਦਿਨ ਲੈ ਜਾਊਗੀ ਕਰਮ ਵਾਲੀ। ਤੇ ਕਿੰਨਾ ਕੁ ਦੁੱਧ ਭਰੂਗੀ?
ਦੁੱਧ ਭਰੂਗੀ ਆ ਕੇ 14 ਕਿਲੋ, ਪਹਿਲੇ ਸੂਏ ਭਰਿਆ 11 ਕਿਲੋ 12।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮੋਹਰਾ ਨਸਲ ਦੀ ਆ ਗਈ, ਇਹਦੇ 11 ਤੋਂ 12 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਅਜੇ ਆ, ਤੇ ਸੂਣ ਤੱਕ ਜਿਹੜੀਆਂ ਸਾਰੀਆਂ ਕਵਰ ਕਰ ਜਾਊਗੀ ਕਰਮ ਵਾਲੀ। ਤੇ ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ। ਥਣ ਜਿਹੜਾ ਨੋਕ ਵਾਲਾ ਲੱਗਾ ਵਾ ਕਰਮ ਵਾਲੀ ਨੂੰ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਢਿੱਲਾਂ ਢੁੱਲਾਂ ਵੀ, ਤੇ ਥਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ। ਲਓ ਜੀ, ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਸਵਾ ਦੀ ਦੇ ਦਈਏ।
1 ਲੱਖ ਦੇ 20 ਦੀ, 25 ਦੀ ਨਹੀਂ ਹਰ ਜਾਇਜ਼ ਕਰੀਏ।
ਹਾਂਜੀ। ਹਾਂਜੀ। ਜਾਇਜ਼ ਕਰੀਏ।
ਹਾਂਜੀ,
ਹਾਂ ਨਾ 15 ਦੀ ਦੇ ਦਾਂਗੇ, ਇੱਕ 15 ਦੀ।
ਇੱਕ 15 ਦੀ
ਹਾਂ, 200 ਰੁਪਏ ਛੋਟ।
ਹੈਗੀ ਗੁੰਜਾਇਸ਼ ਮੇਰੇ ਹਿਸਾਬ ਨਾਲ।
ਹੈਗੀ ਆ, ਕਰ ਦਿੰਦੇ ਆ, 10 ਦੀ ਦੇ ਦੇਣੀ।
ਹਾਂ, 10 ਦੀ
10 ਦੀ ਦੋ।
ਹਾਂਜੀ, 10 ਦੀ ਦੇ।
10
ਕਰੀਏ ਮਾਨਤਾਨ।
ਹੋ ਜਾਏਗਾ।
ਠੀਕ ਹੈ, ਠੀਕ ਹੈ। ਲਓ ਜੀ, ਮੰਗਲਵੀਰ ਵੀ ਪਹੁੰਚਿਆ ਇੱਥੇ ਤੇ ਮੰਗਲਵੀਰ ਕਹਿੰਦਾ ਰਿਜ਼ਲਟ ਕੱਢ ਦਿੰਦੇ ਆ। ਮੰਗਲਵੀਰ, ਹੈਗੀ ਗੁੰਜਾਇਸ਼ ਕੋਈ? ਆ ਜਾ ਅੱਗੇ ਆ ਜਾਓ, ਕਰ ਦਈਏ ਹਾਂ ਨਾ ਅੱਜ ਫਿਰ।
ਹਾਂ ਨਹੀਂ।
ਆਹੋ, ਉੜਦੀਆਂ ਵਾਲਾ ਕਰ ਦਈਏ।
ਇੱਕ ਪੰਜ 200 ਰੁਪਏ ਛੋੜ ਕਰਾਂਗੇ।
ਲਓ ਜੀ, ਖੁੱਲੀ ਛੋੜ ਕਰਤੀ ਆ ਮੰਗਲਵੀਰ ਨੇ, 1,05,000 ਦੀ, ਤੇ ਦੁੱਧ ਵੀ 14 ਲੀਟਰ ਜਿਹੜਾ ਭਰੀ ਜਾਊਗੀ ਕਰਮ ਵਾਲੀ, ਜੈਡ ਬਲੈਕ ਆ। ਤੇ ਬਾਈ ਚੌਥੇ ਨੰਬਰ ਤੇ ਵੈੜ ਫਿਰ ਦਿਖਾ ਦਈਏ।
ਹਾਂ ਜੀ, ਦਿਖਾ ਦਿਓ ਜੀ, ਦਿਖਾ ਦਿਓ।
ਠੀਕ ਹੈ ਜੀ। ਲਓ ਜੀ, ਇਹ ਵੀ ਚੰਗੀ ਬਰੀਡ ਦੇ ਵਿੱਚ ਆ ਗਈ ਹੈ। ਤੇ ਇਹ ਭਾਜੀ ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਜੀ।
ਅੱਛਾ ਜੀ, ਲਓ ਜੀ, ਦੂਜਾ ਸੂਆ ਸੂਗੀ ਇਹ ਵੀ ਕਰਮ ਵਾਲੀ ਆ, ਰਾਜੀ ਆ ਪੂਰੀ। ਇਹ ਖੋਲ ਕੇ ਵੀ ਦਿਖਾਉਂਦੇ ਆ ਆਪਾਂ। ਇਹ ਵੀ ਜਵਾਨ ਦੰਦਾਂ ਜੋ ਭਾਜੀ?
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਐਨ ਵੇਲ ਵੂਲ ਜਿਹੜੀ ਬਹੁਤ ਹੀ ਚੰਗੀ ਹੈਗੀ ਆ।
ਹਾਂ, ਇਹ 15 ਤਰੀਕ ਨੂੰ ਦਿਨ ਪੂਰੇ ਹੋਣੇ ਜਿਹਦੇ।
ਇਹ ਕਿੰਨਾ ਟਾਈਮ ਲਾਜੂ ਭਾਜੀ ਅਜੇ? ਅੱਛਾ ਜੀ, 20 ਕੁ ਦਿਨ ਪਏ ਆਗੇ।
ਹਾਂ, 20 ਦਿਨ ਪਏ ਜੇ।
ਠੀਕ ਹੈ, ਠੀਕ ਹੈ। ਲਓ ਜੀ, 20 30 ਲੀਟਰ।
ਪਹਿਲੇ ਸੂਬੇ ਨੇ 30 ਲੀਟਰ ਦੁੱਧ ਚੋਇਆ ਜੇ। ਹਾਂਜੀ।
ਲਓ ਜੀ, ਚੰਗੀ ਬਰੀਡ ਦੀ ਹੈਗੀ, 30 ਲੀਟਰ ਜਿਹੜਾ ਦੁੱਧ ਪਹਿਲੇ ਸੂਏ ਭਰਿਆ ਵਾ।
ਠੰਡੀ
ਠੰਡੀ ਧੀਰੀ ਹੈ।
ਅੱਛਾ ਜੀ, ਤੇ ਐਤਕੀ ਕੀ ਆਸ ਆ?
ਇਹ ਤਾਂ ਵੇਖੋ ਵੱਧ ਹੀ ਚਾਹੀਦਾ।
ਹਾਂਜੀ।
ਦੁੱਧ 35 ਕਿਲੋ ਭਰੇਗੀ।
35 ਕਿਲੋ ਭਰੂਗੀ ਆ।
ਠੀਕ ਆ, ਠੀਕ ਆ। ਲਓ ਜੀ, 35 ਲੀਟਰ ਵਾਲੀ ਵਹਿੜ ਆ ਤੇ ਦਿਨ ਲੈ ਜੂਗੇ ਜੇ ਗਿਣਤੀ ਦੇ 20 ਕੁ, ਤੇ ਹੈ ਵੀ ਰਾਜੀ ਰੂਜੀ ਆ। ਤੇ ਇਹਦਾ ਕੀ ਮੁੱਲ ਕਰਨਾ ਭਾਜੀ?
ਇਹਦਾ ਫੋਨ ਤੇ ਕਰ ਲਾਂਗੇ ਜੀ।
ਲਓ ਜੀ, ਇਹਦਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਇਹ ਵੀ ਚਲੋ ਜਿਹੜਾ ਕੋਈ ਚੰਗੀ ਸਾਂਭਲਾ ਲੈ ਜੂ ਤੇ ਦੁੱਧ 35 ਲੀਟਰ ਭਰੂਗੀ ਕਰਮ ਵਾਲੀ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।